ਸਫਰ ਕਰਦੇ ਆ, ਕਿਉਂਕਿ ਵੋਟ ਨਹੀਂ ਫਿਰ ਪੈਂਦੀ, ਕਿਉਂਕਿ ਲੋਕਾਂ ਨੂੰ ਪਿੱਛੇ ਨਿਰਾਸ਼ਾ ਹੁੰਦੀ ਹੈ ਤੇ ਅੱਗੇ ਫਿਰ ਤਾਂ ਕਰਕੇ ਫਿਰ ਉਹਨਾਂ ਹੀ ਪਾਰਟੀਆਂ ਦੇ ਵੱਲ ਸ਼ਿਫਟ ਹੋ ਜਾਂਦੀ ਹੈ ਸਾਰੀ ਸੰਗਤ ਤੇ ਵੋਟਰ, ਜਿਹਦਾ ਕਰਕੇ ਕੋਈ ਕੌਮ ਦਾ ਸੋਲਿਊਸ਼ਨ ਨਹੀਂ ਹੋ ਰਿਹਾ, ਕੋਈ ਇਸ਼ੂ ਦਾ ਕਿਸੇ ਦਾ ਹੱਲ ਨਹੀਂ ਹੋ ਰਿਹਾ। ਤੇ ਇਸ ਕਰਕੇ ਇਸ ਚੀਜ਼ ਦਾ ਸੰਗਤ ਦੇ ਵਿੱਚ ਨਿਰਾਸ਼ਾ ਨਾ ਆਵੇ ਪੰਜਾਬ ਦੇ ਲੋਕਾਂ ਨੂੰ। ਜੇ ਤੁਸੀਂ ਹੁਣ ਜਿੱਤੇ ਹੋ, ਉਸ ਚੀਜ਼ ਦਾ ਮੁੱਲ ਮੋੜਨ ਦੀ ਹੁਣ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਵੀ ਤੁਸੀਂ ਕਿਹੜੇ ਤਰੀਕੇ ਨਾਲ ਉੱਥੇ ਗੱਲ ਕਰਨੀ ਹੈ, ਕਿਵੇਂ ਟਾਈਮ ਲੈਣਾ, ਕਿਵੇਂ ਕਰਨਾ ਹੈ, ਸਾਰਾ ਕੁਝ ਕਰਨ ਦੇ ਲਈ ਇਹ ਤੁਹਾਡੀ ਜ਼ਿੰਮੇਵਾਰੀ ਹੈ ਹੁਣ ਕਿਵੇਂ ਉੱਥੇ ਜਾ ਕੇ ਇਸ਼ੂ ਟੇਕ ਓਵਰ ਕਰਨਾ। ਤੇ ਜੇ ਤੁਸੀਂ ਹੁਣ ਨਹੀਂ ਕਰਦੇ, ਕਿਉਂਕਿ 1.5 ਸਾਲ ਹੋ ਗਿਆ, ਤੀਸਰਾ ਹਿੱਸਾ ਤੁਹਾਡੇ ਸਮੇਂ ਦਾ ਲੰਘ ਗਿਆ ਤੇ 3.5 ਸਾਲ ਰਹਿ ਗਏ। ਤੇ ਜੇ ਹੁਣ ਤੁਸੀਂ ਉੱਥੇ ਜਾ ਕੇ ਕੋਈ ਕਿਸੇ ਕਿਸਮ ਦਾ ਇਸ਼ੂ ਨਹੀਂ ਉਠਾਉਂਦੇ, ਕੋਈ ਕੌਮ ਦੀ ਗੱਲ ਨਹੀਂ ਕਰਦੇ, ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦੇ, ਤੇ ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲਦਾ ਇਹ ਗੱਲਾਂ ਤੁਹਾਡੇ ਉੱਤੇ ਸਵਾਲ ਉਠਾਉਣ ਦਾ, ਤੇ ਉਹਨਾਂ ਨੂੰ ਤੁਸੀਂ ਮੌਕਾ ਕਿਉਂ ਦਿੰਦੇ ਹੋ? ਤੁਸੀਂ ਆਮ ਸੰਗਤ ਦੇ ਵਿੱਚ ਵੀ ਮੀਡੀਆ 'ਚ ਬਾਈਟ ਦਿੰਦੇ ਹੋ, ਇੰਟਰਵਿਊ ਦਿੰਦੇ ਹੋ, ਸੰਗਤ ਦੇ ਵਿੱਚ ਵੱਡੀ ਵੱਡੀਆਂ ਸਟੇਜਾਂ ਤੇ ਵੀ ਬੋਲਦੇ ਹੋ। ਜਿੱਦਾਂ ਇੱਥੇ ਬੋਲਦੇ ਹੋ ਉਦਾਂ ਹੀ ਉੱਥੇ ਬੋਲੋ ਨਾ ਜਿੱਥੇ ਤੁਹਾਨੂੰ ਭੇਜਿਆ ਗਿਆ, ਤੇ ਫੇਰ ਹੀ ਕੋਈ ਪੰਥਕ ਲੀਡਰ ਇਮਰਜ ਹੋਊਗਾ ਨਾ ਕੌਮ ਦੇ ਵਿੱਚ, ਜੋ ਸਿਸਟਮ ਦੇ ਅਕੋਰਡਿੰਗਲੀ ਚੱਲ ਕੇ ਸਾਰਾ ਕੁਝ ਕਰੂਗਾ, ਇਸ਼ੂ ਉਠਾਊਗਾ। ਭਗਵੰਤ ਮਾਨ ਨੂੰ ਆਪਾਂ ਕਿੰਨਾ ਵੀ ਗਲਤ ਕਹਿੰਦੇ ਆ ਵੀ ਉਹਨੇ ਐ ਕੀਤਾ, ਇਉਂ ਕੀਤਾ, ਪਰ ਫਿਰ ਵੀ ਉਹਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਠੋਕ ਕੇ ਸਵਾਲ ਉਠਾਏ, ਘੱਟ ਸ਼ਬਦਾਂ ਦੇ ਵਿੱਚ ਵੱਧ ਗੱਲਾਂ ਕੀਤੀਆਂ, ਤੇ ਇਹਨਾਂ ਗੱਲਾਂ ਕਰਕੇ ਅੱਜ ਉਹ ਪੰਜਾਬ ਦਾ ਸੀਐਮ ਹੈ, ਕਿਉਂਕਿ ਉਹਨਾਂ ਨੇ ਪਾਰਲੀਮੈਂਟ ਜੋ ਸੰਗਰੂਰ ਹਲਕਾ ਉਸ ਦੀ ਵੀ ਗੱਲ ਕੀਤੀ, ਹੋਰ ਵੀ ਇਸ਼ੂਆਂ ਤੇ ਉਹਨਾਂ ਨੇ ਵੱਡੇ ਵੱਡੇ ਇਸ਼ੂ ਉਠਾਏ ਉੱਥੇ, ਤੇ ਉਹ ਵੀ ਇੱਕ ਹੀ ਐਮਪੀ ਸੀ ਆਪਣੀ ਪਾਰਟੀ ਦਾ, ਤੇ ਤੁਸੀਂ ਤਾਂ ਦੋ ਹੋ, ਤੇ ਦੋ ਦਾ ਤੁਹਾਨੂੰ ਟਾਈਮ ਤੁਹਾਨੂੰ ਇਕੱਲਿਆਂ ਨੂੰ ਮਿਲ ਸਕਦਾ, ਕਿਉਂਕਿ ਦੂਜੇ ਤਾਂ ਅੰਦਰ ਆ। ਤੇ ਇਸ ਚੀਜ਼ ਤੇ ਕੰਮ ਕਰੋ, ਕਿੱਦਾਂ ਸਪੀਚ ਉੱਥੇ ਦੇਣੀ ਹੈ, ਕਿੱਦਾਂ ਗੱਲ ਕਰਨੀ ਹੈ, ਇਹ ਸਾਰੀਆਂ ਚੀਜ਼ਾਂ ਦੀ ਟ੍ਰੇਨਿੰਗ ਲਓ ਤੇ ਆਪਣੇ ਜੋ ਪੜ੍ਹੇ ਲਿਖੇ ਬੰਦੇ ਹੈਗੇ ਆ ਉਹਨਾਂ ਨਾਲ ਗੱਲ ਕਰਕੇ ਸਹੀ ਤਰੀਕੇ ਦੇ ਵਿੱਚ, ਸਹੀ ਮਾਇਨੇ ਦੇ ਵਿੱਚ ਕੋਈ ਨਾ ਕੋਈ ਪੰਜਾਬ ਦਾ ਇਸ਼ੂ ਉਠਾਉਣ ਲਈ ਕੋਈ ਉੱਥੇ ਜਾ ਕੇ ਕਰੋ ਗੱਲ, ਤੇ ਤੁਹਾਨੂੰ ਕੋਈ ਬੰਦਾ ਕਿਉਂ ਸਵਾਲ ਕਰੇ ਜੇ ਤੁਸੀਂ ਇਹ ਸਾਰੀਆਂ ਗੱਲਾਂ ਕਰੋ। ਤੇ ਮੈਂ ਵੀ ਇਹ ਗੱਲ ਤੋਂ ਪਿਛਲੀ ਵੀਡੀਓ ਦੇ ਵਿੱਚ ਕੀਤੀ ਸੀ ਕਿ ਸੰਗਤ ਦੇ ਵਿੱਚ ਨਿਰਾਸ਼ਾ ਆਉਂਦੀ ਹੈ ਇਹਨਾਂ ਬੰਦਿਆਂ ਦੀ ਵਜ੍ਹਾ ਨਾਲ, ਕਿਉਂਕਿ ਇਹ ਉੱਥੇ ਜਾ ਕੇ ਮੁੜ ਕੇ ਕੋਈ ਗੱਲ ਨਹੀਂ ਕਰਦੇ, ਕੋਈ ਕਿਸੇ ਕਿਸਮ ਦਾ ਇਹਨਾਂ ਦਾ ਫਾਇਦਾ ਨਹੀਂ ਹੁੰਦਾ ਜਿਤਾ ਕੇ, ਤੇ ਜਿਹਦਾ ਕਰਕੇ।